ਉਦਾ ਜਵਾਬ ਮਖਾਣੀ ਦੇ ਲੋਕ ਤੇਰੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਕਿ ਇਸੇ 10 ਸਾਲ ਦਾ ਸਫਰ 10 ਸਾਲ ਆਪਣੇ ਘਰਾਂ ਹੋ ਗਏ ਹਨ 5 ਸਾਲ ਕਾਂਗਰਸ ਦੀ ਸਰਕਾਰ ਸੀ ਆਪ 5 ਸਾਲ ਹੁਣ ਝੰਗ ਵਾਲਾ ਦੇ ਪੰਜਾਬ ਨੇ ਅੱਗੇ ਕੀ ਬਣਨਾ ਸੀ ਪਿੱਛੇ ਪਹੁੰਚ ਲਗੇ ਇਕ ਬਹੁਤ ਵੱਡਾ ਫਰਕ ਹੁੰਦਾ ਹੈ ਆਪਣੇ ਦਾ ਤੇ ਪ੍ਰਾਏ ਦਾ ਅਕਾਲੀ ਜਲ ਫੁੱਟੀ ਆਪਣੀ ਪਾਰਟੀ ਹੈ ਪੰਜਾਬ ਦੀ ਹੈ ਕਾਂਗਰਸ ਭਾਜਪਾ ਝਾੜੂ ਵਾਲੇ ਸਾਰੇ ਦਿੱਲੀ ਆ ਉਹ ਦਿੱਲੀ ਵਾਲੇ ਇੱਥੇ ਰਾਜ ਕਰਨ ਵਾਸਤੇ ਹੁੰਦੇ ਆ ਚੋਣ ਵੀ ਕਾਲੀ ਨੂੰ ਸੇਵਾ ਕਰਨ ਵਾਸਤੇ ਨਹੀਂ ਜੋ ਕੁਛ ਵੀ ਪੰਜਾਬ ਬਣਿਆ ਤੁਸੀਂ ਲੁਧਿਆਣੇ ਵਾਲੇ ਤੁਸੀਂ ਪੂਰੇ ਪੰਜਾਬ ਤੋਂ ਹੁੰਦੇ ਰਹਿੰਦੇ ਹੋ ਜੇ ਹਾਈਵੇ ਤੇ ਜਾਨੇ ਹੋ ਅਕਾਲੀ ਦਲ ਨੇ ਬਣਾਇਆ ਹੈ ਜੇ ਤੁਹਾਡੇ ਘਰੇ ਬਿਜਲੀ ਹੈ ਥਰਮਲ ਪਲਾਂਟ ਅਕਾਲੀ ਦਲ ਨੇ ਬਣਾਏ ਹੈ ਜੇ ਫਲਾਇਓਰ ਅਕਾਲੀ ਦਲ ਨੇ ਬਣਾਇਆ ਹੈ ਜੇ ਸੜਕ ਤੇ ਚੱਦੇ ਤੁਸੀਂ ਕੋਈ ਟਿਊਬਲ ਦੇਖੋਗੇ ਉਹਦਾ ਕਨੈਕਸ਼ਨ ਵੀ ਅਕਾਲੀ ਦਲ ਦੀ ਸਰਕਾਰ ਤੋਂ ਚਲਿਆ ਹੈ

ਤੇ ਘਰ ਤਾਨ ਰੱਖੀ ਕਰੂਗਾ ਜਿੱਥੇ ਅਮਨ ਸ਼ਾਂਤੀ ਰਹੂਗੀ ਇੱਥੇ ਭਾਈਚਾਰਕ ਸਾਂਝ ਰਹੂਗੀ ਕਈ ਲੇਖ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਲੈਣਾ ਚਾਹੁੰਦੀਆਂ ਕਿਉਂਕਿ ਉਹਨਾਂ ਦੀ ਰਾਜਨੀਤੀ ਵੋਟਾਂ ਦੀ ਹੈ ਸ਼ਰਮ ਨਹੀਂ ਇਕਾਲੀ ਗੱਦੀ ਰਾਜਨੀਤੀ ਹੈ ਸਾਰਿਆਂ ਨੂੰ ਇਕੱਠਾ ਕਰਕੇ ਰੱਖਣਾ ਆਪਾਂ ਆਪਣੇ ਗੁਰੂ ਸੇਵਾ ਦੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਨੌਵੇਂ ਪਾਸ਼ਾ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਜ਼ਹੀਦੀ ਕੀਤੀ ਆਖਰਕਾਰ ਕਾਲੀ ਕਰਮੀ ਸੋਚ ਸਰਪੰਤੀ ਭਰੇ ਦੀ ਸੋਚ ਹੈ ਸਾਡੀ ਸੋਚ ਹੈ ਬਾਦਲ ਸਾਹਿਬ ਜੀ ਵੀ ਸੋਚੀ ਸਾਰੇ ਇਕੱਠੇ ਰੱਖ ਕੇ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਈਆਂ ਪਕਾਉਣ

آپ نقصان کر گے اپنے فیصلہ جھاڑو بار بار کانگرس میں بیٹی کرتا کرے جا کے کاغذ پینشن لے لو لکھو کھے کہڑا کم کانگریس نے کیا تھو ایک نہیں لگو گا ਝਾੜੂ ਵਾਲੇ ਨੇ ਕੀ ਕਹਿਣਾ ਹੈ ਜੋ ਕੁਛ ਵੀ ਬਣੇ ਜੋ ਕੁਛ ਵੀ ਦੇਖਦੇ ਹੋ ਉਦੋਂ ਹੀ ਬਣਿਆ ਦਿলো ਸ਼ੋਮੀ ਕਾਲੀ ਗਲ ਦੀ ਸਰਕਾਰ ਆ ਤੁਸੀਂ ਭਾਵੇਂ ਲਿਖ ਕੇ ਦੇਖ ਲਓ ਭਾਵੇਂ ਗੂਗਲ ਕਰਕੇ ਲੈ ਲਓ ਅੱਜ ਹਲਾਕ ਕੀ ਹੈ ਨਸ਼ਾ ਘਰ ਘਰ ਚਲਾ ਗਿਆ ਕਿਉਂ ਮੈਂ ਐਸਐਸਪੀ ਨਾਲ ਗਾ ਕੀਤੀ ਕਿ ਨੰਨਾ ਸ਼ਾਖੇ ਹੋਇਆ ਉਹ ਕਹਿੰਦੇ ਐਸੀ ਕੀ ਕਰੀਏ ਜਿਹੜੇ ਨਸ਼ੇ ਵਾਲੇ ਨੂੰ ਫੜਦੇ ਆ ਤੇ ਝਾੜੂ ਵਾਲੇ ਉਹਨੂੰ ਸ਼ਰਾਬ ਦੇ ਆ

ਹੀ ਮੁੱਖ ਮੰਤਰੀ ਭਵਨ ਦਾ ਹੈ ਹੀ ਨਹੀਂ ਮੁੱਖ ਮੰਤਰੀ ਕੇਜਰੀਵਾਲ ਮੁੱਖ ਮੰਤਰੀ ਹੈ ਤੁਸੀਂ ਹੈਰਾਨ ਨਹੀਂ ਹੋ ਬਾਈਲੈਕਸ਼ਨ ਹੋ ਰਿਹਾ ਹੈ ਅੱਜ ਆਪ ਦਾ ਮੀਤ ਵਰ ਕరుణਾ ਕਿਉਂ ਖੜਾ ਕੀਤਾ ਹੈ ਕਿਉਂਕਿ ਇਥੇ ਰਾਜੇ ਸਭਾ ਦੀ ਸੀਟ ਕੇਜਰੀਵਾਲ ਨੂੰ ਦੇਣਾ ਚਾਹੁੰਦੇ ਹਨ ਕੋਈ ਪੰਜਾਬ ਖਾਣੀ ਕੋ ਬੰਦਾ ਰਾਜ ਸਭਾ ਵਾਸਤੇ ਸਾਰੇ ਜੇਰ ਮੇਰੇ ਵੀ ਦਿੱਲੀ ਵਾਲੇ ਬਣਾਤੇ ਅਧਿਆ ਰਾਜ ਸਭਾ ਵੀ ਦਿੱਲੀਆਂ ਦੇਤੀਆਂ ਜਿੱਥੇ ਇਥੇ ਅਫਸਰ ਸਾਰੇ ਉੱਥੋਂ ਲਿਆਉਂਦੇ ਆ ਤੇ ਪੰਜਾਬ ਤਾਂ ਕੀ ਹੋ ਰਿਹਾ ਜਿਵੇਂ ਕਬਜ਼ਾ ਇਸਟ ਇੰਡੀਆ ਕੰਪਨੀ ਨੇ ਗਰੇਜ਼ਾਣਾ ਕੀਤਾ ਸੀ ਉਵੇਂ ਕਰ ਲਿਆ ਨਾ ਇਸ ਕਰਕੇ ਤੁਹਾਡੇ ਹੱਥ ਸ਼ਕਤੀ ਹੈ ਥੋੜੇ ਕੋਲੇ ਐਡੀ ਸ਼ਕਤੀ ਹੈ ਇੱਕ ਗਰੀਬ ਨੂੰ ਰਾਜਾ ਬਣਾ ਸਕਦੀ ਹੈ ਤੇ ਰਾਜ ਨੂੰ ਗਰੀਬ ਬਣਾ ਸਕਦਾ ਐਡੀ ਵੱਡੀ ਤਾਕਤ ਬੋਲ ਦੀ ਤਾਕਤ ਬੋਲ ਐਸ ਕਰਕੇ ਮੈਂ ਬੇਨਤੀ ਕਰਦਾ ਹਾਂ ਵਿਚਾਰੋ ਪੰਜਾਬ ਨੂੰ ਜੇ ਜੀ ਨਾ ਇਕੱਠੇ ਹੋਏ ਨਾ ਇੱਕ ਨੂੰ ਧੋਗੇ ਇਲੈਕਸ਼ਨ ਵਿੱਚ ਸਮਰੱਥਨਸਾਇਆ ਇਹਨਾਂ ਤੋਂ ਦਿੱਲੀ ਵਾਲੇ ਪਾਰਟੀਆਂ ਨੂੰ ਪੰਜਾਬ ਬਹੁਤ ਪਿੱਛੇ ਚਲੇ ਜਾਊਗਾ ਪੰਜਾਬ ਨੂੰ ਬਚਾਉਣ ਵਾਸਤੇ ਆਪਣੀ ਕੋਈ ਰਾਹ ਆਪਣੀ ਖੇਤਰੀ ਪਾਰਟੀ ਦਾ ਕੰਮ ਦੇਖਿਆ ਹੈ ਕੀ ਸਰਕਾਰਾਂ ਦੇਖੀਆਂ ਜਿਹੜੀ ਸਰਕਾਰ ਡਿਵਲਪਰ ਦੇਖੀ ਐ ਜਿਹੜੀ ਸਰਕਾਰਾਂ ਤੁਸੀਂ ਗਰੀਬ ਦੀ ਬਾਹ ਫੜੀ ਦੇਖੀ ਐ ਹਰ ਵਪਾਰੀ ਨੂੰ ਸਮੱਸਿਆ ਨਹੀਂ ਆਉਂਦੀ ਸੀ ਇੰਡਸਟਰੀ ਨੂੰ ਸਮੱਸਿਆ ਨਹੀਂ ਆਉਂਦੀ ਉਹ ਸਰਕਾਰ ਜਿੰਨਾ ਤੱਕ ਵਾਪਸ ਨਹੀਂ ਆਉਂਦੀ ਪੰਜਾਬ ਨਹੀਂ ਬਚ ਸਕਦਾ ਮੈਂ ਬੇਨਤੀ ਕਰਦਾ ਕੋਮਨ ਸਾਹਿਬ ਬੜੇ ਨੇਕ ਇਨਸਾਨ ਹੈ ਇੱਕ ਵਕੀਲ ਹੈ ਜੇ ਉਮੀਦਵਾਰ ਵੀ ਦੇਖੋ ਉਹਨਾਂ ਤੋਂ ਵਧੀਆ ਉਮੀਦਵਾਰ ਕੋਈ ਨਹੀਂ ਹੈ ਵੀਰਵਾਰ ਵੀ ਬੈਸਟ ਹੈ ਪਾਰਟੀ ਵੀ ਥੋੜੀ ਬੈਸਟ ਹੈ ਪੈ ਲੁਗਾਣੇ ਬੈਸਟ ਹੈ ਉਹ ਕੁਸਤੇ ਪਰੇ ਸੂਝਵਾਨੋ ਤੇ ਤੁਹਾਡੇ ਤੇ ਸਾਰੀ ਪਿਆਰ ਰਿਹਾ ਹੈ ਤੁਸੀਂ ਜਿਹੜਾ ਰਸਤਾ ਦਿਖਾ ਕੇ ਉਹ ਅਗਲਾ 1.5 ਸਾਲ ਬਾਅਦ ਉਹ ਹੀ ਰਸਤਾ ਕੇ ਜਾਊਗਾ ਆਪਿਆਂ ਨੂੰ ਚਾਰ ਕੋਲੇ ਦਿੱਤਾ ਹੈ ਉਹਦਾ ਜਵਾਬ ਮਹਾਨੀ ਦੇ ਲੋਕ ਦੇ ਰਹੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਕਿਸੇ 10 ਸਾਲ ਦਾ ਸਫਰ 10 ਸਾਲ ਆਪਣੇ ਘਰੋਂ ਹੋ ਗਏ ਹੈ 5 ਸਾਲ ਕਾਂਗਰਸ ਦੀ ਸਰਕਾਰ ਸੀ ਆਪ 5 ਸਾਲ ਹੁਣ ਝੰਗ ਵਾਲਾ ਵੇ ਪੰਜਾਬ ਨੇ ਅੱਗੇ ਕੀ ਬੰਨਾ ਸੀ ਪਿੱਛੇ ਪਹੁੰਚ ਲਗਿਆ ਇੱਕ ਬਹੁਤ ਵੱਡਾ ਫਰਕ ਹੁੰਦਾ ਹੈ ਆਪਣੇ ਦਾ ਤੇ ਪ੍ਰਾਏ ਦਾ ਅਕਾਲੀ ਦਲ ਥੋੜੀ ਆਪਣੀ ਪਾਰਟੀ ਹੈ ਪੰਜਾਬ ਦੀ ਹੈ ਕਾਂਗਰਸ ਬੀਜੇਪੀ ਝਾੜੂ ਵਾਲੇ ਸਾਰੇ ਦਿੱਲੀ ਆ। ਉਹ ਦਿੱਲੀ ਵਾਲੇ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। 24 ਕਾਲੀ ਦੱਲੇ ਸੇਵਾ ਕਰਵਾਉਂਦੇ ਨਹੀਂ। ਜੋ ਕੁਛ ਵੀ ਪੰਜਾਬ ਤੋਂ ਬਣਿਆ ਤੁਸੀਂ ਲੁਧਿਆਣੇ ਵਾਲੇ ਤੁਸੀਂ ਪੂਰੇ ਪੰਜਾਬ ਤੋਂ ਹੁੰਦੇ ਰਹਿੰਦੇ ਹੋ। ਜੇ ਹਾਈਵੇ ਤੇ ਜਾਣੇ ਹੋ ਕਾਲੀ ਦੱਲੇ ਬਣਾਇਆ ਹੈ। ਜੇ ਤੁਹਾਡੇ ਘਰੇ ਬਿਜਲੀ ਹੈ, ਥਰਮਲ ਪਲਾਂਟ ਕਾਲੀ ਦੱਲੇ ਬਣਾਏ ਆ। جے فلائے ہو رہا ہے کالی در نے پنایا ہے جے سرکتر آپ نے بھی کوئی ٹیوبر دیکھو گے وہ دا کنیکشن بھی کالی دردی سرکار ہو رہا ہے اور بھیلنگ مختلف کالی دردی ہے جے گریب آٹا دا شکر پینشن ایسی سکارشیخ ہے پری لاج ہاتھا ڈاکٹروں دا سارے سکیما کالی دردی ہے ایک بھی چیز اسے کانگرس ਇਹ ਦੂਜੀ ਆ ਦੇ ਲਈ ਦਾ ਹੈ ਸ਼੍ਰੋਮਣੀ ਕਾਲੀਦਾਵਸ ਦੀ ਆਪਣਾ ਘਰ ਤੇ ਘਰ ਤਾਲਮੁਲ ਰੱਖੀ ਕਰੂਗਾ ਇੱਥੇ ਅਮਨ ਸ਼ਾਂਤੀ ਰਹੂਗੀ ਇੱਥੇ ਭਾਈਚਾਰਕ ਇਖਸਾਨ ਰਹੂਗੀ ਕਈ ਲੇਖ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲਵਾ ਕੇ ਵੋਟਾਂ ਲੈਣਾ ਚਾਹੁੰਦੀਆਂ ਕਿਉਂਕਿ ਉਹਨਾਂ ਦੀ ਰਾਜਨੀਤੀ ਵੋਟਾਂ ਦੀ ਹੈ ਸ਼੍ਰੋਮਣੀ ਕਾਲੀਦਾਵ ਦੀ ਰਾਜਨੀਤੀ ਹੈ ਸਾਰਿਆਂ ਨੂੰ ਇਕੱਠਾ ਕਰਕੇ ਰੱਖਣਾ ਆਪਾਂ ਆਪਣੇ ਗੁਰੂ ਸੇਵਾਵਾਂ ਦੇ ਰਸਤੇ ਤੇ ਚੱਲਣਾ ਨਹੀਂ ਪਾਡੀ ਹੈ ਨੌਵੇਂ ਪਾਸ਼ਾ ਨੇ Hindu ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹੀਦੀ ਦੇ ਦਿੱਤੀ ਆਖਮ ਕਾਲੀ ਕਰਦੀ ਸੋਚ ਸਰਪੰਤੀ ਭਲੇ ਦੀ ਸੋਚ ਹੈ ਸਾਡੀ ਸੋਚ ਹੈ ਬਾਦਲ ਸਾਹਿਬ ਪੱਡਿਆ ਵੀ ਸੋਚ ਸੀ ਸਾਰੇ ਇਕੱਠੇ ਰੱਖ ਕੇ سارے دھرم کٹے رکھ کے کامیاب ہے شومی اکالی دل کی سارے سوچتے ہیں وہ چار صاحب سندو بھائی چار صاحب سنائی سکھائی سر فرق ہے ਹਲੇ ਵੀ ਤੈ ਕਹਿੰਦਾ ਤੁਸੀਂ ਪੰਜਾਬ ਨੂੰ ਵਿਚਾਰੋ ਆਪਾਂ ਨੇ ਗਲਤ ਫੈਸਲੇ ਕਰਕੇ ਆਪਾਂ ਨੁਕਸਾਨ ਕਰਕੇ ਆਪਣੇ ਪੰਜਾਬ ਦਾ ਫੈਸਲਾ ਥੋੜਾ ਸੀ ਤੁਸੀਂ ਝਾੜੂਆ ਨਹੀਂ ਲੈਂਦੇ ਆਪਾਂ ਬਾਰ ਬਾਰ ਕਾਂਗਰਸ ਨੂੰ ਜਾਂਦਾ ਮੈਂ ਤੁਹਾਨੂੰ ਬੇਨਤੀ ਕਰਦਾ ਘਰੇ ਜਾ ਕੇ ਕਾਜੀ ਪੈਨਸ਼ਨ ਲੈ ਲਿਓ

ਉਹ ਕਿਵੇਂ ਸਿੱਖੀ ਕਰੀਏ